ਤੂੰ ਕੱਲਾ ਮੈਨੂੰ ਲੈ ਜਾਂਦਾ ਨਾਲ ਓਏ, ਤੂੰ ਕੱਲਾ ਚਲ ਗਿਆ। ਓ ਵੀਰੇਆ, ਤੈਨੂੰ ਡਰ ਨਹੀਂ ਲੱਗਾ ਦਾ? ਓ ਵੀਰੇਆ, ਤੂੰ ਕੱਲਾ ਮੈਨੂੰ ਲੈ ਜਾਂਦਾ ਨਾਲ ਓਏ।
ਇਸ ਨੌਜਵਾਨ ਨੇ ਨਹੀਂ ਸੋਚਿਆ ਸੀ ਕਿ ਇੱਕੋ ਹੀ ਝਟਕੇ ਦੇ ਵਿੱਚ ਉਹ ਰੱਬ ਨੂੰ ਪਿਆਰਾ ਹੋ ਜਾਵੇਗਾ। ਦਰਦਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਭੈਣ ਦਾ ਰੋ ਰੋ ਬੁਰਾ ਹਾਲ ਹੈ। ਰੋ ਰੋ ਕਹਿ ਰਹੀ ਹੈ ਕਿ ਵੀਰੇਆ, ਮੈਨੂੰ ਵੀ ਨਾਲ ਲੈ ਜਾਂਦਾ, ਤੂੰ ਕੱਲਾ ਚਲੇ ਗਿਆ। ਹਰ ਇੱਕ ਦੀ ਰੂਹ ਝੰਜੋੜ ਹੋ ਗਈ ਇਹ ਬੋਲ ਸੁਣ ਕੇ। ਸੋ ਭਿਆਨਕ ਹਾਦਸਾ ਵਾਪਰੇ। ਇੱਕ ਆਈ ਟਵੰਟੀ ਕਾਰ ਨੌਜਵਾਨ ਦੇ ਲਈ ਇਸ ਕਦਰ ਕਾਲ ਬਣ ਕੇ ਆਈ ਕਿ ਪਲਾਂ ਦੇ ਵਿੱਚ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ। ਹੁਸ਼ਿਆਰਪੁਰ ਦੇ ਦਸੂਹਾ ਹਾਜੀਪੁਰ ਮੁੱਖ ਸੜਕ ਤੇ ਹਾਦਸਾ ਵਾਪਰਿਆ, ਜਿੱਥੇ ਪਿੰਡ ਖਿਜਰਪੁਰ ਦੇ ਵਿੱਚ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਹਾਜੀਪੁਰ ਦੇ ਵੱਲੋਂ ਆ ਰਹੀ ਹਿਮਾਚਲ ਨੰਬਰ ਦੀ ਆਈ ਟਵੰਟੀ ਕਾਰ ਨੇ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ। ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦਾ ਸਿਰ ਧੜ ਦੇ ਨਾਲੋਂ ਅਲੱਗ ਹੋ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਪਵਨ ਕੁਮਾਰ, ਉਮਰ ਤੀਹ ਸਾਲ ਦੇ ਵਜੋਂ ਹੋਈ ਹੈ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਸਵੇਰੇ ਸਾਢੇ ਸੱਤ ਵਜੇ ਘਰੋਂ ਨੌਜਵਾਨ ਨਿਕਲਿਆ ਸੀ ਤੇ ਸੜਕ ਕਿਨਾਰੇ ਜਦੋਂ ਰਸਤਾ ਕ੍ਰੋਸ ਕਰਨ ਲੱਗਦਾ ਹੈ ਤੇ ਇੰਨੇ ਦੇ ਵਿੱਚ ਤੇਜ਼ ਰਫ਼ਤਾਰ ਆਈ ਟਵੰਟੀ ਕਾਰ ਆਉਂਦੀ ਹੈ, ਜਿਸ ਤੇ ਅਜਿਹੀ ਟੱਕਰ ਮਾਰੀ ਕਿ ਪਵਨ ਦਾ ਸਿਰ ਧੜ ਦੇ ਨਾਲੋਂ ਵੱਖ ਹੋ ਗਿਆ। ਜਦੋਂ ਪਰਿਵਾਰ ਨੂੰ ਇਸ ਬਾਬਤ ਪਤਾ ਲੱਗਿਆ ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਘ- ਅਹ ਸਾਰੀ ਘਟਨਾ ਹੈ?
ਇਹ ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬ- ਬ- ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇੱਥੇ ਰਸਤਾ ਪੈਂਦਾ ਇੱਥੇ ਸਾਡਾ ਪਿੰਡ ਖਿਜਰਪੁਰ ਦਾ ਅੱਡਾ ਹੈ, ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ, ਇੱਧਰੋਂ ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ, ਤੇ ਉਹ ਅਚਾਨਕ ਕ੍ਰਾਸ ਕਰਨਾ ਰੋਡ ਤੇ ਗੱਡੀ ਇੱਧਰੋਂ ਸਪੀਡ 'ਚ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ ਤੇ ਖੰਭੇ 'ਚ ਜਾ ਕੇ ਵੱਜਾ ਉਹਦੇ ਇੱਥੇ ਐਟ ਔਨ the spot ਮੁੰਡੇ ਦੀ ਡੈਥ ਹੋ ਗਈ ਇੱਥੇ ਆਪਣੇ।
ਹਾਂਜੀ। ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ ਵੀਹ ਬਾਈ ਸਾਲ ਦੀ ਉਮਰ ਸੀਗੀ ਵੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਟਾਈਮ ਤੇ ਪਹੁੰਚ ਗਿਆ ਸੀਗਾ ਬਾਅਦ?
ਪੁਲਿਸ ਵਾਲੇ ਡੇਢ ਦੋ ਪੌਣੇ ਦੋ ਘੰਟੇ ਬਾਅਦ ਪਹੁੰਚਿਆ ਇੱਥੇ।
ਤੇ ਦੂਸਰੇ ਪਾਸੇ ਇੱਕ ਬੱਸ ਖੜੀ ਸੀ। ਅਚਾਨਕ ਦੂਸਰੇ ਪਾਸੇ ਇੱਕ ਵਿਅਕਤੀ ਇਸ ਪਿੰਡ ਦਾ ਹੀ ਸੀ, ਉਹ ਕ੍ਰਾਸ ਕਰ ਰਿਹਾ ਸੀ, ਜਿਹਦੇ ਵਿੱਚ ਗੱਡੀ ਹਿੱਟ ਕੀਤੀ ਹੈ ਕਾਰ, ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਜਿਸ ਦੀ ਡੈੱਡ ਬੋਡੀ ਆਪਾਂ ਪਹੁੰਚਾਈ ਮੁਕੇਰੀਆਂ ਭੇਜ ਦਿੱਤੀ ਮੋਰਚਰੀ ਵਿੱਚ। ਬਾਕੀ ਅਗਲੀ ਕਾਰਵਾਈ ਕਰ ਰਹੇ ਆ, ਬਿਆਨ ਲਿਖ ਕੇ ਕਰ ਰਹੇ ਆ।
ਸਰ, ਇੱਕ ਜਿਹੜੀ ਕਾਰ ਹੈ, ਕਾਰ ਵਾਲਾ ਵਿਅਕਤੀ ਕੌਣ ਹੈ, ਕਿੱਥੋਂ ਆ ਰਿਹਾ ਸੀ?
ਤੇ ਕਾਰ ਵਾਲਾ ਵਿਅਕਤੀ ਮੌਕੇ ਤੇ ਨਹੀਂ, ਕਾਰ ਛੱਡ ਕੇ ਚਲਾ ਗਿਆ ਤੇ ਆ ਜਾਏਗਾ। ਬਾਕੀ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ। ਤੇ ਮਰਨ ਵਾਲੇ ਦਾ ਨਾਂ ਹੈ ਪਵਨ ਸਿੰਘ ਪੁੱਤਰ ਬਚਨ ਸਿੰਘ, ਵਾਸੀ ਖਿਜਰਪੁਰੀ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਘ- ਅਹ ਸਾਰੀ ਘਟਨਾ ਹੈ?
ਇਹ ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬ- ਬ- ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇੱਥੇ ਰਸਤਾ ਪੈਂਦਾ ਇੱਥੇ ਸਾਡਾ।